1922 ਚ 15 ਸਾਲ ਦੇ ਇੱਕ ਮੁੰਡੇ ਨੂੰ ਇੱਕ ਆਟੋ ਰਿਪੇਅਰਿੰਗ ਸ਼ਾਪ 'ਚ ਪਹਿਲੀ ਨੌਕਰੀ ਮਿਲੀ। ਸ਼ਾਪ ਦੇ ਮਾਲਕ ਨੂੰ ਹੀ ਵੀ ਇਹ ਛੋਟੀ ਜਿਹੀ ਉਮਰ ਦਾ ਮੁੰਡਾ ਕੀ ਕੰਮ ਕਰੇਗਾ। ਮਾਲਕ ਨੇ ਉਸ ਮੁੰਡੇ ਨੂੰ ਵਰਕਸ਼ਾਪ ਦੀ ਸਾਫ਼ ਸਫਾਈ ਤੇ ਆਪਣੇ ਬੱਚੇ ਦੀ ਦੇਖਭਾਲ ਕਰਨ ਦਾ ਕੰਮ ਦੇ ਦਿੱਤਾ। ਉਹਨਾਂ ਨੂੰ ਕੀ ਪਤਾ ਸੀ ਕਿ ਇਹ ਮੁੰਡਾ ਅੱਗੇ ਜਾ ਕੇ ਦੁਨੀਆ ਦੀ ਸਭ ਤੋਂ ਵੱਡੀ ਕਾਰ ਕੰਪਨੀ ਦਾ ਮਾਲਕ ਬਣੇਗਾ। ਆਓ ਜਾਣਦੇ ਹਾਂ ਕਹਾਣੀ ਹੋਂਡਾ ਕੰਪਨੀ ਖੜ੍ਹੀ ਕਰਨ ਵਾਲੇ ਸੋਇਚੀਰੋ ਹੋਂਡਾ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਕਹਾਣੀ ਸ਼ੁਰੂ ਹੁੰਦੀ ਹੈ 17 ਨਵੰਬਰ 1906 ਨੂੰ ਇੱਕ ਲੋਹਾਰ ਦੇ ਘਰ ਤੋਂ, ਜਿੱਥੇ ਜਨਮ ਲਿਆ ਇੱਕ ਬੱਚੇ ਨੇ ਜਿਸ ਦਾ ਨਾਂ ਸੀ ਸੋਇਚੀਰੋ ਹੋਂਡਾ। ਹੋਂਡਾ ਦਾ ਪਿਤਾ ਇੱਕ ਲੋਹਾਰ ਸੀ, ਪਰ ਨਾਲ ਨਾਲ ਉਹ ਸਾਈਕਲ ਰਿਪੇਅਰ ਦਾ ਕੰਮ ਵੀ ਕਰਦਾ ਸੀ। ਉਹਨਾਂ ਦਾ ਪਰਿਵਾਰ ਬਹੁਤ ਗਰੀਬ ਸੀ। ਹੋਂਡਾ ਦੇ 8 ਭੈਣ ਭਰਾਵਾਂ ਵਿੱਚੋਂ 5 ਦੀ ਮਾੜੀ ਸਿਹਤ ਕਾਰਨ ਬਚਪਨ ਵਿੱਚ ਹੀ ਮੌਤ ਹੋ ਗਈ ਸੀ। ਇੱਕ ਦਿਨ 8 ਸਾਲ ਦਾ ਹੋਂਡਾ ਰੋਜ਼ ਵਾਂਗ ਗਲੀ 'ਚ ਘੁੰਮ ਰਿਹਾ ਸੀ। ਉਹਦੇ ਕੰਨਾਂ 'ਚ ਇੱਕ ਅਜੀਬ ਗੜਗੜਾਹਟ ਦੀ ਆਵਾਜ਼ ਜਿਹੀ ਪਈ। ਉਹ ਉਸ ਆਵਾਜ਼ ਵੱਲ ਵਧਿਆ ਤਾਂ ਕੀ ਦੇਖਦਾ ਹੈ ਵੀ ਇੱਕ ਵੱਡੀ ਅਜੀਬ ਮਸ਼ੀਨਰੀ ਚਾਰ ਪਹੀਆਂ ਤੇ ਚੱਲ ਰਹੀ ਸੀ। ਇਹ ਇੱਕ ਫੋਰਡ ਮਾਡਲ ਟੀ ਸੀ। ਹੋਂਡਾ ਨੇ ਆਪਣੀ ਜ਼ਿੰਦਗੀ ਦੀ ਇਹ ਪਹਿਲੀ ਕਾਰ ਦੇਖੀ ਸੀ। ਉਹ ਹੈਰਾਨ ਹੋ ਗਿਆ ਕਿ ਇਹ ਆਪਣੀ ਪਾਵਰ ਨਾਲ ਕਿਵੇਂ ਚੱਲ ਰਹੀ ਹੈ। ਜਦੋਂ ਉਹ ਕਾਰ ਹੋਂਡਾ ਦੇ ਕੋਲੋਂ ਲੰਘੀ ਤਾਂ ਬਿਨਾਂ ਸੋਚੇ ਹੋਂਡਾ ਉਸ ਕਾਰ ਦੇ ਪਿੱਛੇ ਦੌੜ ਪਿਆ। ਇਹ ਉਹ ਟਾਈਮ ਸੀ ਜਿਸ ਤੋਂ ਬਾਅਦ ਉਸ ਦੀ ਔਜ਼ਾਰਾਂ ਅਤੇ ਮਸ਼ੀਨਾਂ ਵਿੱਚ ਦਿਲਚਸਪੀ ਵੱਧ ਗਈ। ਖਾਸ ਤੌਰ ਤੇ ਇਹ ਸਿੱਖਣ ਲਈ ਉਤਸੁਕ ਹੋ ਗਿਆ ਵੀ ਵਾਹਨ ਕਿਵੇਂ ਚੱਲਦੇ ਨੇ। ਹੋਂਡਾ ਨੇ ਆਪਣੇ ਪਿਤਾ ਦੇ ਕੰਮ ਨੂੰ ਦੇਖਦੇ ਹੋਏ ਬਹੁਤ ਸਮਾਂ ਬਿਤਾਇਆ ਤੇ ਫਿਰ ਆਪਣੇ ਆਪ ਵੀ ਸਾਈਕਲ ਰਿਪੇਅਰ ਦੀ ਪ੍ਰੈਕਟਿਸ ਸ਼ੁਰੂ ਕਰ ਦਿੱਤੀ। ਹਾਲਾਂਕਿ ਜਦੋਂ ਗੱਲ ਸਕੂਲ ਐਜੂਕੇਸ਼ਨ ਦੀ ਆਉਂਦੀ ਹੈ ਤਾਂ ਉਸ ਦਾ ਪੜ੍ਹਨ ਨੂੰ ਜਰਾ ਵੀ ਦਿਲ ਨਹੀਂ ਸੀ ਕਰਦਾ। ਹੋਂਡਾ ਸਕੂਲ ਜਾਣ ਦੀ ਬਜਾਏ ਆਪਣੇ ਪਿਤਾ ਦੀ ਸਾਈਕਲ ਰਿਪੇਅਰਿੰਗ 'ਚ ਮਦਦ ਕਰਕੇ ਜ਼ਿਆਦਾ ਖੁਸ਼ ਹੁੰਦਾ। ਹੋਂਡਾ ਆਪਣੇ ਪਿਤਾ ਦੀ ਵਰਕਸ਼ਾਪ ਵਿੱਚ ਆਪਣੇ ਹੁਨਰ ਨੂੰ ਤੇਜ਼ੀ ਨਾਲ ਵਿਕਸਿਤ ਕਰ ਰਿਹਾ ਸੀ। ਸੰਨ 1922, ਹੋਂਡਾ ਦੀ ਉਮਰ 16 ਸਾਲ। ਹੋਂਡਾ ਨੇ ਇੱਕ ਅਖਬਾਰ ਵਿੱਚ ਨੌਕਰੀ ਦਾ ਇੱਕ ਇਸ਼ਤਿਹਾਰ ਦੇਖਿਆ। ਇਹ ਆਰਟ ਸ਼ਕਾਈ ਨਾਮ ਦੀ ਟੋਕੀਓ ਦੀ ਆਟੋਮੋਬਾਈਲ ਸਰਵਿਸਿੰਗ ਕੰਪਨੀ ਦੀ ਐਡ ਸੀ। ਉਸਨੇ ਸੋਚਿਆ ਵੀ ਇਹ ਕੰਪਨੀ ਸ਼ਹਿਰ ਦੀ ਸਭ ਤੋਂ ਮਸ਼ਹੂਰ ਆਟੋਮੋਬਾਈਲ ਸਰਵਿਸਿੰਗ ਕੰਪਨੀ ਹੈ, ਤਾਂ ਹੋ ਸਕਦਾ ਹੈ ਕਿ ਉਹਨਾਂ ਨੂੰ ਨਵੇਂ ਵਰਕਰਸ ਦੀ ਲੋੜ ਹੋਵੇ। ਉਸਨੇ ਕੰਪਨੀ ਨੂੰ ਜੋਬ ਲਈ ਇੱਕ ਲੈਟਰ ਲਿਖਿਆ। ਚੰਗੀ ਕਿਸਮਤ ਨਾਲ ਉਸ ਨੂੰ ਕੰਪਨੀ ਵੱਲੋਂ ਪੋਜ਼ਿਟਿਵ ਰਿਪਲਾਈ ਆਇਆ। ਇਸ ਤਰ੍ਹਾਂ ਸਿਰਫ 16 ਸਾਲ ਦੀ ਉਮਰ ਵਿੱਚ ਉਹ ਸਕੂਲ ਅਤੇ ਘਰ ਛੱਡ ਕੇ ਆਪਣੇ ਸੁਪਨੇ ਪੂਰੇ ਕਰਨ ਲਈ ਟੋਕੀਓ ਚਲਾ ਗਿਆ। ਆਪਣੇ ਛੋਟੇ ਜਿਹੇ ਪਿੰਡ ਤੋਂ ਟੋਕੀਓ ਦੀਆਂ ਭੀੜ ਭੜੱਕੇ ਵਾਲੀਆਂ ਗਲੀਆਂ 'ਚ ਜਾਣਾ ਤੇ ਉੱਥੋਂ ਦੀ ਬਿਜ਼ੀ ਤੇ ਤੇਜ਼ ਤਰਾਜ਼ ਜ਼ਿੰਦਗੀ ਦੇਖਣਾ ਹੋਂਡਾ ਲਈ ਇੱਕ ਖਾਸ ਐਕਸਪੀਰੀਅੰਸ ਸੀ। ਬਦਕਿਸਮਤੀ ਨਾਲ ਉਸ ਦੇ ਪਹਿਲੇ ਦਿਨ ਉਸ ਨੂੰ ਸਫਾਈ ਦਾ ਕੰਮ ਦਿੱਤਾ ਗਿਆ ਸੀ। ਗੰਦੇ ਫਰਸ਼ਾਂ ਨੂੰ ਰਗੜਨਾ ਅਤੇ ਮਾਲਕ ਲਈ ਭੋਜਨ ਤਿਆਰ ਕਰਨਾ ਤੇ ਖਾਸ ਤੌਰ ਤੇ ਮਾਲਕ ਦੇ ਬੱਚੇ ਦੀ ਦੇਖਭਾਲ ਕਰਨਾ। ਨਾ ਤਾਂ ਉਸ ਨੂੰ ਪੈਸੇ ਮਿਲ ਰਹੇ ਸਨ ਤੇ ਨਾ ਹੀ ਗੈਰਾਜ ਵਿੱਚ ਕੰਮ ਕਰਨ ਦਾ ਮੌਕਾ ਮਿਲ ਰਿਹਾ ਸੀ। ਕਈ ਮਹੀਨੇ ਇਸ ਤਰ੍ਹਾਂ ਚੱਲਦਾ ਰਿਹਾ। ਉਹ ਇੱਕੋ ਗੱਲ ਕਰਕੇ ਉਸ ਕੰਪਨੀ 'ਚ ਟਿਕਿਆ ਹੋਇਆ ਸੀ। ਉਹ ਇਹ ਸੀ ਕਿ ਉਹ ਫੇਲ ਹੋ ਕੇ ਆਪਣੇ ਪੇਰੈਂਟਸ ਦੇ ਸਾਹਮਣੇ ਨਹੀਂ ਜਾਣਾ ਚਾਹੁੰਦਾ ਸੀ। ਅਖੀਰ ਕੁਝ ਟਾਈਮ ਬਾਅਦ ਕੰਪਨੀ ਵਿੱਚ ਆਟੋਮੋਬਾਈਲ ਰਿਪੇਅਰ ਦੀ ਹਾਈ ਡਿਮਾਂਡ ਅਤੇ ਘੱਟ ਵਰਕਰਸ ਕਰਕੇ ਉਸ ਨੂੰ ਮਕੈਨਿਕਸ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਬਹੁਤ ਸਖਤ ਮਿਹਨਤ ਕਰਕੇ ਉਹਨੂੰ ਪਰਮਾਨੈਂਟ ਮਕੈਨਿਕ ਦਾ ਕੰਮ ਮਿਲਿਆ। ਹੋਂਡਾ ਨੂੰ ਬਹੁਤ ਵਧੀਆ ਕੰਮ ਕਰਦੇ ਦੇਖਦੇ ਹੋਏ ਕੰਪਨੀ ਦੇ ਮਾਲਕ ਨੇ ਹੋਂਡਾ ਨੂੰ ਖੁਦ ਕੰਮ ਸਿਖਾਉਣਾ ਸ਼ੁਰੂ ਕਰ ਦਿੱਤਾ। ਮਾਲਕ ਨਾ ਸਿਰਫ ਹੋਂਡਾ ਨੂੰ ਮਕੈਨੀਕਲ ਰਿਪੇਅਰਿੰਗ ਦਾ ਕੰਮ ਸਿਖਾ ਰਹੇ ਸੀ, ਬਲਕਿ ਬਿਜ਼ਨਸ ਵਾਲਾ ਪਾਸਾ ਵੀ ਸਿਖਾ ਰਹੇ ਸੀ। ਉੱਥੇ ਗੈਰਾਜ ਵਿੱਚ ਸਰਵਿਸ ਲਈ ਲਗਭਗ ਹਰ ਕੰਪਨੀ ਦੀ ਗੱਡੀ ਤੇ ਮੋਟਰਸਾਈਕਲ ਆਉਂਦੇ ਸਨ। ਹੋਂਡਾ ਨੇ ਪੂਰੇ ਦਿਲ ਨਾਲ ਉਹਨਾਂ ਗੱਡੀਆਂ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਤੇ ਆਪਣੇ ਕੰਮ ਨੂੰ ਹੋਰ ਨਿਖਾਰਿਆ। ਇਹ ਉਹ ਟਾਈਮ ਸੀ ਜਦੋਂ ਯੂਰਪ, ਅਮਰੀਕਾ ਅਤੇ ਜਾਪਾਨ ਵਿੱਚ ਮੋਟਰ ਸਪੋਰਟਸ ਬਹੁਤ ਪਪੂਲਰ ਸੀ। 1923 ਈਸਵੀ ਵਿੱਚ ਆਰਟ ਸ਼ੋਕਾਈ ਕੰਪਨੀ ਨੇ ਆਪਣੀ ਰੇਸ ਕਾਰ ਬਣਾਉਣ ਦਾ ਫੈਸਲਾ ਕੀਤਾ। ਕੰਪਨੀ ਨੇ ਦੋ ਰੇਸ ਕਾਰਾਂ ਬਣਾਈਆਂ। ਪਹਿਲਾ ਮਾਡਲ ਸੀ ਆਰਟ ਡੈਮਲਰ ਤੇ ਦੂਜਾ ਸੀ ਕਰਟਿਸ। ਇਹ ਦੋਨੋਂ ਕਾਰਾਂ ਸੈਕੰਡ ਹੈਂਡ ਇੰਜਨ ਯੂਜ਼ ਕਰਕੇ ਬਣਾਈਆਂ ਗਈਆਂ। ਕੰਪਨੀ ਨੇ ਇਹਨਾਂ ਕਾਰਾਂ ਦੀ ਬਦੌਲਤ ਜੈਪਨੀਜ਼ ਮੋਟਰ ਕਾਰ ਚੈਂਪੀਅਨਸ਼ਿਪ 24 'ਚ ਸ਼ਾਨਦਾਰ ਪਹਿਲਾ ਸਥਾਨ ਹਾਸਲ ਕੀਤਾ। ਇਸ ਰੇਸ ਵਿੱਚ ਹੋਂਡਾ ਡਰਾਈਵਰ ਨਾਲ ਇੰਜੀਨੀਅਰ ਵਜੋਂ ਬੈਠਾ ਸੀ। 17 ਸਾਲ ਦੇ ਇੱਕ ਮੁੰਡੇ ਲਈ ਇਹ ਇੱਕ ਖਾਸ ਅਹਿਸਾਸ ਸੀ। ਇਸ ਤੋਂ ਬਾਅਦ ਮੋਟਰ ਸਪੋਰਟਸ ਉਹਦਾ ਰੈਲੀਜੀਅਨ ਬਣ ਗਿਆ। ਜਦੋਂ ਉਹ 20 ਸਾਲ ਦਾ ਹੋਇਆ, ਹੋਂਡਾ ਨੂੰ ਮਿਲਟਰੀ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਲਈ ਬੁਲਾਇਆ ਗਿਆ। ਹਾਲਾਂਕਿ ਉਹ ਮੈਡੀਕਲ ਐਗਜ਼ਾਮ ਪਾਸ ਨਹੀਂ ਕਰ ਸਕਿਆ। ਪਤਾ ਲੱਗਾ ਕਿ ਉਹ ਕਲਰ ਬਲਾਈਂਡ ਸੀ। ਉਹਨੂੰ ਦੁਬਾਰਾ ਆਰਟ ਸ਼ੋਕਾਈ 'ਚ ਕੰਮ ਕਰਨ ਭੇਜ ਦਿੱਤਾ ਗਿਆ। 1928 ਵਿੱਚ ਆਰਟ ਸ਼ੋਕਾਈ ਦੇ ਮਾਲਕ ਨੇ ਆਪਣਾ ਬਿਜ਼ਨਸ ਵਧਾਉਣ ਲਈ ਹਮਾਮਤਸੂ ਵਿੱਚ ਆਰਟ ਸ਼ੋਕਾਈ ਦੀ ਬ੍ਰਾਂਚ ਖੋਲ੍ਹਣ ਦਾ ਫੈਸਲਾ ਕੀਤਾ ਤੇ ਉਸਨੇ ਸੋਇਚੀਰੋ ਹੋਂਡਾ ਨੂੰ ਉਹ ਬ੍ਰਾਂਚ ਚਲਾਉਣ ਦੀ ਜ਼ਿੰਮੇਵਾਰੀ ਦੇ ਕੇ ਉੱਥੇ ਭੇਜ ਦਿੱਤਾ। ਲੋਕਾਂ ਨੂੰ ਵਿਸ਼ਵਾਸ ਨਹੀਂ ਸੀ ਕਿ ਇੰਨੀ ਘੱਟ ਉਮਰ ਦਾ ਨੌਜਵਾਨ ਇੰਨਾ ਤਜਰਬੇ ਵਾਲਾ ਹੋ ਸਕਦਾ ਹੈ। ਇਸ ਕਰਕੇ ਲੋਕ ਉਹਦੇ ਕੋਲੋਂ ਆਪਣੀਆਂ ਕਾਰਾਂ ਠੀਕ ਕਰਵਾਉਣੀਆਂ ਸਹੀ ਨਹੀਂ ਸਮਝਦੇ ਸਨ। ਪਰ ਹੌਲੀ-ਹੌਲੀ ਹੋਂਡਾ ਨੇ ਲੋਕਾਂ ਨੂੰ ਆਪਣੇ ਕੰਮ ਨਾਲ ਆਪਣੇ ਵੱਲ ਖਿੱਚ ਹੀ ਲਿਆ। ਹੋਂਡਾ ਨੇ ਇਸ ਬ੍ਰਾਂਚ ਨੂੰ ਸਿਰਫ ਇੱਕ ਵਰਕਰ ਨਾਲ ਸ਼ੁਰੂ ਕੀਤਾ ਸੀ ਤੇ ਸਿਰਫ 2 ਸਾਲਾਂ ਵਿੱਚ 30 ਵਰਕਰਾਂ ਤੱਕ ਪਹੁੰਚਾ ਦਿੱਤਾ। ਹੋਂਡਾ ਹੁਣ ਇੱਕ ਵਧੀਆ ਮਕੈਨਿਕ ਦੇ ਨਾਲ-ਨਾਲ ਰੇਸਿੰਗ ਡਰਾਈਵਰ ਵੀ ਬਣ ਚੁੱਕਿਆ ਸੀ। ਆਪਣੇ ਟੈਲੈਂਟ ਨਾਲ ਹੋਂਡਾ ਨੇ ਇੱਕ ਰੇਸ ਕਾਰ ਬਣਾਈ, ਜਿਸ ਨੂੰ 120 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ ਚਲਾ ਕੇ ਉਸਨੇ ਇੱਕ ਨਵਾਂ ਰਿਕਾਰਡ ਬਣਾਇਆ। ਅਗਲੇ 20 ਸਾਲਾਂ ਤੱਕ ਜਾਪਾਨ ਵਿੱਚ ਇਹ ਰਿਕਾਰਡ ਕਾਇਮ ਰਿਹਾ। ਹਾਲਾਂਕਿ ਉਸ ਟਾਈਮ ਰੇਸਿੰਗ ਅੱਜ ਦੇ ਜ਼ਮਾਨੇ ਨਾਲੋਂ ਕਿਤੇ ਜ਼ਿਆਦਾ ਖਤਰਨਾਕ ਸੀ। 1936 ਵਿੱਚ ਰੇਸਿੰਗ ਦੇ ਦੌਰਾਨ ਹੋਂਡਾ ਦਾ ਬੁਰੀ ਤਰ੍ਹਾਂ ਐਕਸੀਡੈਂਟ ਹੋ ਗਿਆ। ਇਸ ਹਾਦਸੇ 'ਚ ਉਸ ਦੀ ਜਾਨ ਵੀ ਜਾ ਸਕਦੀ ਸੀ। ਸੋਇਚੀਰੋ ਹੋਂਡਾ ਦੀ ਖੱਬੀ ਬਾਂਹ ਫ੍ਰੈਕਚਰ ਹੋ ਗਈ, ਉਸ ਦਾ ਮੋਢਾ ਹਿੱਲ ਗਿਆ ਤੇ ਚਿਹਰੇ ਤੇ ਕਈ ਜ਼ਖਮ ਆ ਗਏ। ਉਸ ਨੂੰ ਹਸਪਤਾਲ ਵਿੱਚ 3 ਮਹੀਨੇ ਬਿਤਾਉਣੇ ਪਏ। ਇਹਨਾਂ ਸਭ ਹਾਲਾਤਾਂ ਦੇ ਚਲਦੇ ਉਹਨੂੰ ਰੇਸਿੰਗ ਛੱਡਣੀ ਪਈ। ਹੋਂਡਾ ਰਿਪੇਅਰ ਵਰਕ ਤੋਂ ਥੱਕ ਚੁੱਕਾ ਸੀ। ਉਹ ਅੱਗੇ ਕੁਝ ਹੋਰ ਕਰਨਾ ਚਾਹੁੰਦਾ ਸੀ। ਉਸ ਦਾ ਕਾਰ ਪਾਰਟ ਮੈਨੂਫੈਕਚਰ ਕਰਨ ਦਾ ਪਲਾਨ ਸੀ। ਉਸਨੇ ਆਰਟ ਸ਼ੋਕਾਈ ਕੰਪਨੀ ਦੇ ਮਾਲਕ ਨੂੰ ਆਪਣਾ ਪਲਾਨ ਦੱਸਿਆ ਤੇ ਸਪੇਅਰ ਪਾਰਟ ਬਣਾਉਣ ਲਈ ਅਲੱਗ ਕੰਪਨੀ ਖੋਲ੍ਹਣ ਦਾ ਆਈਡੀਆ ਪੇਸ਼ ਕੀਤਾ। ਕੰਪਨੀ ਨੇ ਹੋਂਡਾ ਦਾ ਆਈਡੀਆ ਫੌਰਨ ਰਿਜੈਕਟ ਕਰ ਦਿੱਤਾ। ਕੰਪਨੀ ਆਲਰੇਡੀ ਫਾਇਦੇ ਵਿੱਚ ਚੱਲ ਰਹੀ ਸੀ। ਉਹ ਨਹੀਂ ਚਾਹੁੰਦੇ ਸਨ ਕਿ ਕੋਈ ਵੀ ਨਵਾਂ ਰਿਸਕ ਲਿਆ ਜਾਵੇ। ਤੇ ਫਿਰ ਹੋਂਡਾ ਨੇ ਡਿਸਾਈਡ ਕੀਤਾ ਕਿ ਉਹ ਪਿਸਟਨ ਰਿੰਗ ਬਣਾਉਣ ਦੀ ਆਪਣੀ ਕੰਪਨੀ ਖੋਲ੍ਹੇਗਾ। ਇਸ ਤਰ੍ਹਾਂ 1936 ਵਿੱਚ 30 ਸਾਲ ਦੀ ਉਮਰ 'ਚ ਉਹਨੇ ਆਪਣੇ ਇੱਕ ਦੋਸਤ ਨਾਲ ਮਿਲ ਕੇ ਟੋਕਾਈ ਸਾਈਕੀ ਹੈਵੀ ਇੰਡਸਟਰੀ ਨਾਮ ਦੀ ਕੰਪਨੀ ਖੋਲ੍ਹੀ ਤੇ ਆਪਣੇ ਦੋਸਤ ਸਿਚੀਰੋ ਕਾਟੋ ਨੂੰ ਕੰਪਨੀ ਦਾ ਪ੍ਰੈਜ਼ੀਡੈਂਟ ਬਣਾ ਦਿੱਤਾ। ਹੁਣ ਕੰਪਨੀ ਤਾਂ ਉਹਨਾਂ ਨੇ ਖੋਲ੍ਹ ਲਈ ਸੀ, ਪਰ ਕੰਪਨੀ ਚਲਾਉਣ ਲਈ ਉਹਨਾਂ ਕੋਲ ਕੋਈ ਇਨਵੈਸਟਮੈਂਟ ਨਹੀਂ ਸੀ। ਦਿਨ ਵਿੱਚ ਹੋਂਡਾ ਆਰਟ ਸ਼ੋਕਾਈ ਕੰਪਨੀ 'ਚ ਰਿਪੇਅਰਿੰਗ ਦਾ ਕੰਮ ਕਰਦਾ ਤੇ ਰਾਤ ਨੂੰ ਆਪਣੀ ਕੰਪਨੀ ਲਈ ਖੁਦ ਇੰਜਨ ਪਿਸਟਨ ਬਣਾਉਣ ਦੀ ਕੋਸ਼ਿਸ਼ ਕਰਦਾ ਸੀ।
ਅਗਲੇ ਕੁਝ ਮਹੀਨੇ ਤੱਕ ਇੰਨੀ ਮਿਹਨਤ ਤੋਂ ਬਾਅਦ ਵੀ ਉਹਨੂੰ ਕਾਮਯਾਬੀ ਨਾ ਮਿਲ ਸਕੀ। ਉਲਟਾ ਸ਼ਿਫਟਾਂ ਲਾ ਲਾ ਕੇ ਉਹ ਬਹੁਤ ਕਮਜ਼ੋਰ ਹੋ ਚੁੱਕਿਆ ਸੀ। ਇੰਨੀਆਂ ਨਾਕਾਮਯਾਬੀਆਂ ਤੋਂ ਬਾਅਦ ਹੋਂਡਾ ਨੇ ਮੈਟਲਰਜੀ 'ਚ ਮਹਾਰਤ ਹਾਸਲ ਕਰਨ ਲਈ ਇੱਕ ਯੂਨੀਵਰਸਿਟੀ 'ਚ ਪਾਰਟ ਟਾਈਮ ਸਟੱਡੀ ਕਰਨ ਦਾ ਫੈਸਲਾ ਕੀਤਾ। 1939 ਵਿੱਚ 3 ਸਾਲ ਲਗਾਤਾਰ ਮਿਹਨਤ ਕਰਨ ਤੋਂ ਬਾਅਦ ਹੋਂਡਾ ਆਖਿਰਕਾਰ ਇੱਕ ਪਿਸਟਨ ਬਣਾਉਣ 'ਚ ਕਾਮਯਾਬ ਹੋ ਹੀ ਗਿਆ। ਹੁਣ ਉਹਨੇ ਆਰਟ ਸ਼ੁਕਾਈ ਦੀ ਨੌਕਰੀ ਛੱਡ ਦਿੱਤੀ ਤੇ ਫੁੱਲ ਟਾਈਮ ਪਿਸਟਨ ਬਣਾਉਣ 'ਚ ਲੱਗ ਗਿਆ। ਪਰ ਉਹਨੂੰ ਪਤਾ ਹੀ ਨਹੀਂ ਸੀ ਕਿ ਉਸ ਦੇ ਬਣਾਏ ਪਿਸਟਨਾਂ 'ਚ ਅਜੇ ਬਹੁਤ ਸਾਰੀਆਂ ਕਮੀਆਂ ਸਨ। ਉਸਨੇ ਮਸ਼ਹੂਰ ਟੋਇਟਾ ਕੰਪਨੀ ਨੂੰ ਆਪਣੇ ਪਿਸਟਨ ਆਫਰ ਕੀਤੇ। ਟੋਇਟਾ ਨੇ 50 ਚੋਂ 47 ਦੇ ਡਿਜ਼ਾਈਨ ਰਿਜੈਕਟ ਕਰ ਦਿੱਤੇ। ਇਹ ਇੱਕ ਵੱਡਾ ਝਟਕਾ ਸੀ, ਪਰ ਹੋਂਡਾ ਨੇ ਹੌਸਲਾ ਨਹੀਂ ਛੱਡਿਆ। ਹੋਂਡਾ ਨੇ ਆਪਣੇ ਹੁਨਰ ਨੂੰ ਹੋਰ ਵਿਕਸਿਤ ਕਰਨ ਲਈ ਅਗਲੇ ਕਈ ਸਾਲ ਜਾਪਾਨ ਦੀਆਂ ਯੂਨੀਵਰਸਿਟੀਆਂ ਤੇ ਫੈਕਟਰੀਆਂ ਦਾ ਦੌਰਾ ਕਰਨਾ ਸ਼ੁਰੂ ਕਰ ਦਿੱਤਾ। ਆਖਰਕਾਰ ਉਸਨੇ ਕਾਫੀ ਗਿਆਨ ਤੇ ਹੁਨਰ ਪ੍ਰਾਪਤ ਕੀਤਾ ਤੇ ਫਿਰ ਹੋਂਡਾ ਨੇ ਇੱਕ ਵਾਰ ਫਿਰ ਪਿਸਟਨ ਰਿੰਗ ਬਣਾਉਣੇ ਸ਼ੁਰੂ ਕਰ ਦਿੱਤੇ। ਇਸ ਵਾਰ ਕਮਾਲ ਹੋ ਗਿਆ। ਇਸ ਵਾਰ ਇਹ ਪਿਸਟਨ ਸਾਰੀਆਂ ਕੰਪਨੀਆਂ ਵੱਲੋਂ ਪਾਸ ਹੋ ਗਏ। ਹੋਂਡਾ ਕੋਲ ਧੜਾਧੜ ਆਰਡਰ ਆਣੇ ਸ਼ੁਰੂ ਹੋ ਗਏ ਤੇ ਉਸ ਨੂੰ ਫਿਰ ਆਪਣੇ ਸੁਪਨੇ ਪੂਰੇ ਹੁੰਦੇ ਦਿਖਾਈ ਦੇਣ ਲੱਗੇ। ਹੁਣ ਉਸ ਦੀ ਕੰਪਨੀ ਵਿੱਚ 2000 ਵਰਕਰਸ ਵੀ ਹਾਇਰ ਕੀਤੇ ਗਏ। ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਕਿਸ ਨੂੰ ਪਤਾ ਸੀ ਕਿ ਇਹ ਖੁਸ਼ੀ ਥੋੜੇ ਟਾਈਮ ਲਈ ਹੀ ਸੀ। 1941 ਵਿੱਚ ਜਾਪਾਨ ਵਰਲਡ ਵਾਰ 2 ਵਿੱਚ ਦਾਖਲ ਹੋ ਗਿਆ। ਮਿਨਿਸਟਰੀ ਨੇ ਕਈ ਜੈਪਨੀਜ਼ ਕੰਪਨੀਆਂ ਨੂੰ ਆਪਣੇ ਕੰਟਰੋਲ ਵਿੱਚ ਲੈ ਲਿਆ, ਜਿਸ ਵਿੱਚ ਇੱਕ ਕੰਪਨੀ ਸੋਇਚੀਰੋ ਹੋਂਡਾ ਦੀ ਵੀ ਸੀ। ਹੋਂਡਾ ਨੂੰ ਕੰਪਨੀ ਦੇ ਪ੍ਰੈਜ਼ੀਡੈਂਟ ਦੀ ਪੋਸਟ ਤੋਂ ਡਾਊਨਗ੍ਰੇਡ ਕਰਕੇ ਉਸ ਦੀ ਹੀ ਕੰਪਨੀ ਦਾ ਸੀਨੀਅਰ ਮੈਨੇਜਰ ਬਣਾ ਦਿੱਤਾ ਗਿਆ। ਚੀਜ਼ਾਂ ਹੋਰ ਵੀ ਵਿਗੜ ਗਈਆਂ ਜਦੋਂ ਕੰਪਨੀ ਦੇ ਵਰਕਰਸ ਨੂੰ ਮਿਲਟਰੀ ਸਰਵਿਸ ਵਿੱਚ ਲਗਾ ਦਿੱਤਾ ਗਿਆ। ਅਗਲੇ 3 ਸਾਲ ਕਿਸੇ ਤਰ੍ਹਾਂ ਕੰਪਨੀ ਚੱਲਦੀ ਰਹੀ, ਪਰ ਇੱਕ ਵੱਡੀ ਮੁਸੀਬਤ ਆਉਣੀ ਅਜੇ ਵੀ ਬਾਕੀ ਸੀ। 1944 ਵਿੱਚ ਹਵਾਈ ਹਮਲੇ ਦੌਰਾਨ ਇੱਕ ਮਿਸਾਈਲ ਸਿੱਧੀ ਹੋਂਡਾ ਦੀ ਫੈਕਟਰੀ ਉੱਤੇ ਆ ਡਿੱਗੀ। ਫੈਕਟਰੀ ਤਬਾਹ ਹੋ ਗਈ। ਇਹ ਰੂਹ ਨੂੰ ਝੰਜੋੜ ਦੇਣ ਵਾਲਾ ਪਲ ਸੀ। ਜਿਸ ਚੀਜ਼ ਨੂੰ ਬਣਾਉਣ ਵਿੱਚ ਹੋਂਡਾ ਨੇ ਇੰਨੇ ਸਾਲ ਬਿਤਾਏ, ਉਹ ਪਲ ਵਿੱਚ ਮਲਬੇ ਵਿੱਚ ਬਦਲ ਗਈ। ਅਗਸਤ 1945 ਵਿੱਚ ਜਾਪਾਨ ਨੇ ਅਮਰੀਕਾ ਦੇ ਸਾਹਮਣੇ ਸਰੈਂਡਰ ਕਰ ਦਿੱਤਾ, ਪਰ ਉਦੋਂ ਤੱਕ ਹੋਂਡਾ ਸਭ ਕੁਝ ਗਵਾ ਚੁੱਕਾ ਸੀ। ਇਸ ਲਈ ਹੋਂਡਾ ਨੇ ਆਪਣੀ ਕੰਪਨੀ ਵਿੱਚ ਜੋ ਵੀ ਬਚਿਆ ਸੀ, ਉਹ ਟੋਇਟਾ ਕੰਪਨੀ ਨੂੰ ਵੇਚ ਦਿੱਤਾ। ਯੁੱਧ ਤੋਂ ਬਾਅਦ ਪੂਰੇ ਜਾਪਾਨ ਵਿੱਚ ਮੰਦੀ ਛਾ ਗਈ। ਰੋਟੀ, ਕੱਪੜਾ ਅਤੇ ਰਹਿਣ ਦੀ ਥਾਂ ਦੀ ਘਾਟ ਨੇ ਲੋਕਾਂ ਦਾ ਜੀਣਾ ਔਖਾ ਕੀਤਾ ਹੋਇਆ ਸੀ। ਇਸ ਸਮੇਂ ਪੈਟਰੋਲ ਨਾਲ ਚੱਲਣ ਵਾਲੇ ਆਵਾਜਾਈ ਦੇ ਸਾਧਨ ਲਗਭਗ ਬੰਦ ਹੋ ਚੁੱਕੇ ਸੀ, ਕਿਉਂਕਿ ਪੈਟਰੋਲ ਦੀਆਂ ਕੀਮਤਾਂ ਆਸਮਾਨ ਛੂਹ ਰਹੀਆਂ ਸਨ। ਜ਼ਿਆਦਾਤਰ ਲੋਕ ਸਾਈਕਲ ਦਾ ਇਸਤੇਮਾਲ ਕਰਨ ਲੱਗੇ। ਇੱਕ ਦਿਨ ਸੋਚੀਰੋ ਹੋਂਡਾ ਨੂੰ ਇੱਕ ਜਨਰੇਟਰ ਇੰਜਨ ਲੱਭਿਆ, ਜਿਹੜਾ ਜੈਪਨੀਜ਼ ਇੰਪੀਰੀਅਲ ਆਰਮੀ ਵੱਲੋਂ ਯੁੱਧ ਦੇ ਦੌਰਾਨ ਵਾਇਰਲੈਸ ਰੇਡੀਓ ਚਲਾਉਣ ਲਈ ਵਰਤਿਆ ਜਾਂਦਾ ਸੀ। ਇੰਜਨ ਨੂੰ ਵੇਖ ਕੇ ਹੋਂਡਾ ਨੂੰ ਇੱਕ ਆਈਡੀਆ ਆਇਆ। ਉਹਨੇ ਉਸ ਇੰਜਨ ਨੂੰ ਸਾਈਕਲ ਨਾਲ ਜੋੜ ਕੇ ਪਬਲਿਕ ਟਰਾਂਸਪੋਰਟ ਦਾ ਮਸਲਾ ਹੱਲ ਕਰਨ ਬਾਰੇ ਸੋਚਿਆ, ਕਿਉਂਕਿ ਲੋਕਾਂ ਨੂੰ ਆਵਾਜਾਈ ਲਈ ਸਸਤੀ ਚੀਜ਼ ਦੀ ਲੋੜ ਸੀ। ਹੋਂਡਾ ਦੇ ਇਸ ਆਈਡੀਆ ਨੇ ਜਲਦੀ ਹੀ ਸਾਰੇ ਸ਼ਹਿਰ ਦੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ। 1946 'ਚ ਹੋਂਡਾ ਨੇ 12 ਵਰਕਰਸ ਨਾਲ ਮਿਲ ਕੇ ਯੂਜ਼ਡ ਇੰਜਨ ਤੇ ਕੁਝ ਹੋਰ ਸਪੇਅਰ ਪਾਰਟਸ ਨਾਲ ਸਾਈਕਲ ਬਣਾਉਣੇ ਸ਼ੁਰੂ ਕਰ ਦਿੱਤੇ। ਛੇਤੀ ਹੀ ਇਹਨਾਂ ਸਾਈਕਲਾਂ ਦੀ ਡਿਮਾਂਡ ਇੰਨੀ ਵੱਧ ਗਈ ਕਿ ਯੂਜ਼ਡ ਇੰਜਨ ਨਾ ਮਿਲਣ ਤੇ ਹੋਂਡਾ ਨੇ ਖੁਦ ਇੰਜਨ ਬਣਾਉਣ ਦਾ ਫੈਸਲਾ ਲਿਆ। 1947 ਵਿੱਚ ਉਸਨੇ ਟਾਈਪ ਏ ਇੰਜਨ ਬਣਾ ਲਿਆ। ਇਹ ਪਹਿਲੀ ਵਾਰ ਸੀ ਜਦੋਂ ਕਿਸੇ ਮਸ਼ੀਨ ਤੇ ਹੋਂਡਾ ਦਾ ਨਾਮ ਜਾਂ ਕਹਿ ਲਓ ਲੋਗੋ ਦੇਖਿਆ ਗਿਆ। ਹਾਲਾਂਕਿ ਹੋਂਡਾ ਕੋਲ ਇੰਨੇ ਪੈਸੇ ਨਹੀਂ ਸਨ ਕਿ ਉਹ ਜ਼ਿਆਦਾ ਗਿਣਤੀ ਵਿੱਚ ਇਹ ਸਾਈਕਲ ਬਣਾ ਸਕੇ। ਉਹਨੇ ਕੀ ਕੀਤਾ ਵੀ 18,000 ਦੁਕਾਨਦਾਰਾਂ ਦੇ ਨਾਮ ਇੱਕ ਓਪਨ ਲੈਟਰ ਲਿਖਿਆ, ਹੋਂਡਾ ਤੇ ਭਰੋਸਾ ਜਤਾਉਂਦੇ ਹੋਏ 3000 ਦੁਕਾਨਦਾਰਾਂ ਨੇ ਪੋਜ਼ਿਟਿਵ ਜਵਾਬ ਦਿੱਤਾ ਤੇ ਐਡਵਾਂਸ ਪੈਸੇ ਵੀ ਭੇਜ ਦਿੱਤੇ। ਇੱਕ ਸਾਲ ਬਾਅਦ ਹੋਂਡਾ ਕੰਪਨੀ ਨੇ ਆਪਣੀ ਪਹਿਲੀ ਮੋਟਰਸਾਈਕਲ ਮਾਡਲ ਡੀ ਬਣਾਈ। ਇਹ ਦੇਖਣ ਵਿੱਚ ਵੱਡੀ ਤੇ ਭਾਰੀ ਸੀ, ਜਿਸ ਕਰਕੇ ਕੁਝ ਹੀ ਲੋਕਾਂ ਨੇ ਉਹ ਮੋਟਰਸਾਈਕਲ ਖਰੀਦੀ। ਸੋਇਚੀਰੋ ਹੋਂਡਾ ਇਸ ਨਾਲ ਸੈਟੀਸਫਾਈ ਨਹੀਂ ਸੀ। ਉਹਨੇ ਇੱਕ ਛੋਟੀ ਤੇ ਹਲਕੀ ਮੋਟਰਸਾਈਕਲ ਬਣਾਉਣ ਦਾ ਫੈਸਲਾ ਕੀਤਾ। 3 ਸਾਲ ਦਿਨ ਰਾਤ ਦੀ ਲਗਾਤਾਰ ਕੜੀ ਮਿਹਨਤ ਨਾਲ ਅਖੀਰ ਉਹਨੂੰ ਸਫਲਤਾ ਮਿਲੀ। ਉਸ ਮੋਟਰਸਾਈਕਲ ਦਾ ਨਾਮ ਰੱਖਿਆ ਗਿਆ ਦੀ ਸੁਪਰ ਕਬ। ਮਾਰਕੀਟ 'ਚ ਆਉਂਦੇ ਹੀ ਇਸ ਮੋਟਰਸਾਈਕਲ ਨੇ ਧੂਮਾਂ ਮਚਾ ਦਿੱਤੀਆਂ। ਇਹ ਇੰਨੀ ਕਾਮਯਾਬ ਹੋਈ ਕਿ ਇਸ ਨੇ ਟ੍ਰਾਇੰਫ ਅਤੇ ਹਾਰਲੇ ਡੇਵਿਡਸਨ ਦੀ ਸੇਲ ਨੂੰ ਵੀ ਪਿੱਛੇ ਛੱਡਤਾ। ਰੇਸਿੰਗ ਦੇ ਸ਼ੌਕੀਨ ਹੋਂਡਾ ਨੇ ਫਿਰ ਸਪੋਰਟਸ ਬਾਈਕ ਬਣਾਉਣ ਦਾ ਫੈਸਲਾ ਕੀਤਾ। ਉਹ ਹਰ ਬਾਈਕ ਰੇਸ ਦੇਖਣ ਜਾਣ ਲੱਗ ਪਿਆ ਤੇ ਜਿੱਤਣ ਵਾਲੀ ਬਾਈਕ ਨੂੰ ਆਬਜ਼ਰਵ ਕਰਕੇ ਉਹਦੇ ਖਾਸ ਫੀਚਰ ਤੇ ਕੁਆਲਿਟੀ ਨੂੰ ਨੋਟ ਕਰਕੇ ਲੈ ਕੇ ਆਉਂਦਾ। ਉਹਦੀ ਕੋਸ਼ਿਸ਼ ਸੀ ਕਿ ਉਹ ਮਾਰਕੀਟ ਵਿੱਚ ਮੌਜੂਦ ਰੇਸਿੰਗ ਬਾਈਕ ਤੋਂ ਵਧੀਆ ਕੁਆਲਿਟੀ ਤੇ ਫੀਚਰਸ ਵਾਲੀ ਬਾਈਕ ਬਣਾਵੇ। ਕੁਝ ਸਾਲਾਂ ਬਾਅਦ ਹੋਂਡਾ ਨੇ ਆਪਣੀ ਪਹਿਲੀ ਰੇਸਿੰਗ ਬਾਈਕ ਲਾਂਚ ਕੀਤੀ। ਫਿਰ 1961 ਵਿੱਚ ਇਸ ਬਾਈਕ ਨੇ ਇੰਟਰਨੈਸ਼ਨਲ ਰੇਸਿੰਗ ਕੰਪੀਟੀਸ਼ਨ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਇਸ ਰੇਸ ਤੋਂ ਬਾਅਦ ਹੋਂਡਾ ਦਾ ਨਾਮ ਪੂਰੀ ਦੁਨੀਆ 'ਚ ਮਸ਼ਹੂਰ ਹੋ ਗਿਆ। 1960 ਦੇ ਦਹਾਕੇ 'ਚ ਹੋਂਡਾ ਦੁਨੀਆ ਦੀ ਸਭ ਤੋਂ ਵੱਡੀ ਮੋਟਰਸਾਈਕਲ ਕੰਪਨੀ ਬਣ ਚੁੱਕੀ ਸੀ। 1968 ਤੱਕ ਹੋਂਡਾ ਕੰਪਨੀ 10 ਮਿਲੀਅਨ ਮੋਟਰਸਾਈਕਲ ਬਣਾ ਚੁੱਕੀ ਸੀ। 62 ਸਾਲ ਦੇ ਹੋਂਡਾ ਨੂੰ ਕਾਮਯਾਬੀ ਤਾਂ ਮਿਲ ਚੁੱਕੀ ਸੀ, ਪਰ ਉਹਨੇ 8 ਸਾਲ ਦੀ ਉਮਰ 'ਚ ਜੋ ਸੁਪਨਾ ਦੇਖਿਆ ਸੀ, ਉਹ ਅਜੇ ਪੂਰਾ ਨਹੀਂ ਸੀ ਹੋਇਆ। ਉਹ ਸੀ ਕਾਰ ਮੇਕਿੰਗ ਇੰਡਸਟਰੀ ਵਿੱਚ ਸ਼ਾਮਿਲ ਹੋਣਾ। ਸੋਇਚੀਰੋ ਹੋਂਡਾ ਨੂੰ ਕਾਰ ਮੇਕਿੰਗ ਇੰਡਸਟਰੀ ਵੱਲ ਜਾਣ ਤੋਂ ਕਈ ਲੋਕਾਂ ਨੇ ਰੋਕਿਆ ਤੇ ਕਿਹਾ, ਇਹ ਤੇਰੀ ਕੰਪਨੀ ਲਈ ਵੱਡਾ ਰਿਸਕ ਹੋ ਸਕਦਾ ਹੈ। ਪਰ ਹੋਂਡਾ ਨੇ ਕਿਸੇ ਦੀ ਨਾ ਸੁਣੀ। ਉਸ ਟਾਈਮ ਤੇ ਜਾਪਾਨ ਵਿੱਚ ਨਿਸਾਨ ਤੇ ਟੋਇਟਾ ਕੰਪਨੀਆਂ ਦਾ ਬੋਲਬਾਲਾ ਸੀ। ਇਹਨਾਂ ਕੰਪਨੀਆਂ ਵਿੱਚ ਆਪਣੀ ਨਵੀਂ ਜਗ੍ਹਾ ਬਣਾਉਣਾ ਬਹੁਤ ਮੁਸ਼ਕਲ ਕੰਮ ਸੀ। ਹੋਂਡਾ ਨੇ ਆਪਣੀ ਪਹਿਲੀ ਪਿਕਅਪ ਟਰੱਕ T360 launch ਕੀਤੀ, ਜੋ ਕਿ ਉਮੀਦਾਂ ਤੇ ਖਰੀ ਨਾ ਉਤਰ ਸਕੀ। ਇਸ ਤੋਂ ਬਾਅਦ ਸਪੋਰਟਸ ਕਾਰ S500 launch ਕੀਤੀ, ਜਿਸ ਦੀ ਸਿਰਫ 1300 ਯੂਨਿਟਾਂ ਹੀ ਵਿਕ ਸਕੀਆਂ। ਸਪੋਰਟਸ ਮੋਟਰਬਾਈਕ ਦੀ ਤਰ੍ਹਾਂ ਹੀ ਹੋਂਡਾ ਨੇ ਰੇਸਿੰਗ ਕਾਰ ਬਣਾਉਣ ਬਾਰੇ ਸੋਚਿਆ। ਹੋਂਡਾ ਦੀਆਂ ਰੇਸਿੰਗ ਕਾਰਾਂ ਨੇ ਕਈ ਰੇਸਿੰਗ ਖਿਤਾਬ ਆਪਣੇ ਨਾਮ ਕੀਤੇ, ਫਿਰ ਵੀ ਹੋਂਡਾ ਆਟੋਮੋਬਾਈਲ ਮਾਰਕੀਟ ਵਿੱਚ ਜਗ੍ਹਾ ਨਾ ਬਣਾ ਸਕੇ। ਫਿਰ 1972 ਵਿੱਚ ਹੋਂਡਾ ਨੇ ਲਾਂਚ ਕੀਤੀ ਆਪਣੀ ਸਭ ਤੋਂ ਸਕਸੈਸਫੁਲ ਕਾਰ ਹੋਂਡਾ ਸਿਵਿਕ। ਇਸ ਕਾਰ ਦੀ ਖਾਸੀਅਤ ਸੀ ਕਿ ਇਹ ਕਾਰ ਉਸ ਸਮੇਂ ਦੀਆਂ ਹੋਰ ਕਾਰਾਂ ਤੋਂ ਜ਼ਿਆਦਾ ਮਾਈਲੇਜ ਦਿੰਦੀ ਸੀ। ਇਹ ਉਹ ਕਾਰ ਸੀ ਜਿਸ ਦੇ ਨਵੇਂ ਮਾਡਲ ਅੱਜ ਤੱਕ ਪੂਰੀ ਦੁਨੀਆ ਵਿੱਚ ਮਸ਼ਹੂਰ ਨੇ। ਉਸ ਤੋਂ ਬਾਅਦ ਹੋਂਡਾ ਨੇ ਲਾਂਚ ਕੀਤੀ ਹੋਂਡਾ ਐਕੋਰਡ। ਇਹ ਕਾਰ ਬੈਸਟ ਸੈਲਿੰਗ ਸੈਡਾਨ ਬਣ ਗਈ। 1980 ਦੇ ਸ਼ੁਰੂ ਤੱਕ ਹੋਂਡਾ ਕਾਰ ਬਣਾਉਣ ਵਾਲੀ ਜਾਪਾਨ ਦੀ ਤੀਸਰੀ ਸਭ ਤੋਂ ਵੱਡੀ ਕੰਪਨੀ ਬਣ ਚੁੱਕੀ ਸੀ ਤੇ 10 ਸਾਲ ਬਾਅਦ ਹੀ ਹੋਂਡਾ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਕਾਰ ਕੰਪਨੀ ਬਣ ਗਈ। ਸੋਇਚੀਰੋ ਹੋਂਡਾ ਨੇ ਸਿਵਿਕ ਕਾਰ ਦੇ ਲਾਂਚ ਤੋਂ ਇੱਕ ਸਾਲ ਬਾਅਦ ਯਾਨੀ 1973 ਵਿੱਚ ਕੰਪਨੀ ਤੋਂ ਰਿਟਾਇਰਮੈਂਟ ਲੈ ਲਈ ਸੀ। 5 ਅਗਸਤ 1991 ਨੂੰ ਹੋਂਡਾ ਇਸ ਦੁਨੀਆ ਤੋਂ ਵਿਦਾ ਹੋ ਗਏ। ਬੇਸ਼ੱਕ ਅੱਜ ਵੀ ਹੋਂਡਾ ਮੋਟਰਸ ਪ੍ਰਮੁੱਖ ਗਲੋਬਲ ਕਾਰ ਨਿਰਮਾਤਾਵਾਂ ਵਿੱਚੋਂ ਇੱਕ ਹੈ ਅਤੇ ਜੈਟ ਤੋਂ ਲੈ ਕੇ ਰੋਬੋਟ ਤੱਕ ਹਰ ਕਿਸਮ ਦੇ ਨਵੇਂ ਉਤਪਾਦਾਂ ਵਿੱਚ ਵਿਸਤਾਰ ਕਰਨ ਲਈ ਅੱਗੇ ਵਧਿਆ। ਹੋਂਡਾ ਕਹਿੰਦੇ ਸਨ ਕਿ ਗਲਤੀਆਂ ਕਰਕੇ ਹੀ ਤੁਸੀਂ ਸਫਲਤਾ ਤੱਕ ਪਹੁੰਚ ਸਕਦੇ ਹੋ, ਪਰ ਸੇਮ ਗਲਤੀ ਦੁਬਾਰਾ ਨਾ ਹੋਵੇ। ਪਿਛਲੀਆਂ ਗਲਤੀਆਂ ਤੋਂ ਸਿੱਖ ਕੇ ਉਸ ਤੇ ਕੰਮ ਕਰੋ, ਸਫਲਤਾ ਜ਼ਰੂਰ ਮਿਲੇਗੀ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ Storyteller Punjab.